ਸਰਾ ਗੁਰਪ੍ਰੀਤ ਸਿੰਘ ਜੀ ਬਸੀ ਗੁਗੀ ਬਹੁਤ ਹੀ ਸਰਕਾਰਿਓਂ ਬੜੇ ਲੋਕਾਂ ਨਾਲ ਕੱਢਣ ਵਾਲੇ ਲੋਕਾਂ ਦੀ ਆਵਾਜ਼ ਪੜਨ ਵਾਲੇ ਵਿਦਾਇਕ ਸਨ ਬੜੇ ਸੇਵਾਦਾਰ ਸਨ ਔਰ ਬੜੇ ਬਿਨਾ ਕਿਸੇ ਲਾਗੂ ਪੇੜ ਤੋਂ ਗੱਲ ਕਰਨ ਵਾਲੇ ਬੜੇ ਸਾਫ਼ ਸਪਸ਼ਟ ਔਰ ਇੱਕ ਮਿੱਤਰ ਤੁਣ ਇੱਕ ਇਨਸਾਨ ਸਨ ਅੱਜ ਉਹਨਾਂ ਦਾ ਪਰਿਵਾਰ ਦੇ ਨਾਲ ਉਹਨਾਂ ਦਾ ਗੀਠਾ ਸਾਹਮਣੇ ਵਾਸਤੇ ਆਏ ਆ ਇਸ ਤੋਂ ਬਾਅਦ ਕੀਰਤਪੁਰ ਸਾਹਿਬ ਉਹਨਾਂ ਦੇ ਕੋਲ ਪਹੁੰਚ ਜਾਣਾ ਸਾਰੇ ਪਰਿਵਾਰ ਸੁਖਗੁਰ ਸਾਹਿਬ ਨੇ ਆਇਆ ਕਰਨਗੇ ਪਰਿਵਾਰ ਨੂੰ ਪਾਣਾ ਉਹਨਾਂ ਦਾ ਵਰਭਖਣਗੇ ਕੀਰਤਪੁਰ ਸਾਹਿਬ ਗੋਗੀ ਜੀ ਦੀ ਆਤਮਾ ਨੂੰ ਆਪਣੇ ਚਰਨਾਂ ਵਿੱਚ ਮਾਸਤਕ। ਸਰ ਤੁਹਾਡੇ ਨਾਲ ਕੰਮ ਕੀਤਾ ਰਿਹਾ। ਉਹ ਸਭ ਮਤਲਬ ਮੈਂ ਤਾਂ ਉਹ ਵੀ ਹਰੇਕ ਨੂੰ ਨੇੜਤਾ ਸੀ ਉਹਨਾਂ ਦੀ। ਮੇਰੇ ਨਾਲ ਬਹੁਤ ਪਿਆਰ ਸੀ। ਔਰ ਹਦੂਜੀ ਜੀ ਜਦੋਂ ਮੈਂ ਇਥੋਂ ਲੰਘਣਾ ਪੂਰੇ ਖੜੇ ਹੁੰਦੇ ਸੀ। ਖੜਨਾ ਤੇ ਫਿਰ ਉਹਨਾਂ ਜਿੱਦ ਕਰਨੀ ਕਰਦੇ ਲੋਕ। ਘਰ ਜਾਣਾ ਕੌਣ ਕੌਣ ਲੈ ਕੇ ਜਾਉਂਦਾ। ਸਰ ਜਿਸ ਦਿਨ ਇਹ ਕੱਟਣਾ ਹੋਇਆ ਤੇ ਉਸੇ ਦਿਨ ਦੁਪਹਿਰ ਦੇ ਵੇਲੇ ਤੁਸੀਂ ਗੋਗੀ ਜੀ ਤੇ ਸੰਤ ਚੀਚੇ ਵਾਲੀ ਬੁੱਢੇ ਦਰਿਆ ਨੂੰ ਲੈ ਕੇ ਗੱਲਬਾਤ ਸ਼ੇਰ ਵੀ ਹੁੰਦੀ ਸਾਰ ਨੀਅਤ ਬੜੇ ਪੋਜ਼ਿਟਿਵ ਸੀ ਉਹ ਕਹਿੰਦੇ ਬੜਾ ਵਧੀਆ ਕਰਦੇ ਬਾਬਾ ਜੀ ਹੋਰ ਬਾਬਾ ਜੀ ਦੀ ਪੂਰਾ ਸਾਥ ਦੇਵਾਂਗੇ ਬਾਬਾ ਜੀ ਨੂੰ ਕਿਸੇ ਗੱਲ ਦੀ ਫਿਕਰ ਨਹੀਂ ਕਰਨੀ ਕਿ ਕੰਮੀ ਨਹੀਂ ਆਉਣ ਦੇ ਨਹੀਂ ਔਰ ਬੁੱਢੇ ਨਾਲ ਨੇ ਬੜਾ ਦਰਿਆ ਬਣਾ ਕੇ ਰੱਖਾਂਗੇ ਤੇ ਗੋਪੀ ਜੀ ਤਾਂ ਬੜੇ ਕਮਿਟਿਡ ਸੀ ਬੁੱਢੇ ਦਰਿਆ ਉਹਨਾਂ ਦੀ ਵੀ ਵਾਹਲੀਦਰ ਸੀ ਬਹੁਤ ਮੈਦਾਨਾ ਵੀ ਹਰੇਕ ਚੰਗੀ ਕੁਆਲਿਟੀ ਗਰੀਬ ਦਾ ਸਾਥ ਦਿੰਦੇ ਸੀ ਨਿਤਾਰਾਂ ਦੀ ਧਿਰ ਬਣਦੀ ਕੋਸ਼ਿਸ਼ ਕਰਦੇ ਸੀ ਸੱਚ ਨੂੰ ਸੱਚ ਕਹਿੰਦੇ ਸੀ ਕਿਸੇ ਮਤਲਬ ਬਹੁਤ ਸਪਸ਼ਟ ਆਲਤੀ ਸੀ ਸਾਫ ਦਿਲ ਦਾ ਸੀ ਔਰ ਪਰਮਾਤਮਾ ਨੇ ਵੀ ਉਸ ਤੋਂ ਕਿਸੇ ਗੱਲ ਦੀ ਕੋਈ ਲਪੋੜ ਨਹੀਂ ਰੱਖਿਆ ਸੀ ਹਰ ਪਾਸੇ ਪੂਰਾ ਸੀ ਮਤਲਬ ਲੋਕ ਉੱਤੇ ਭਰੋਸਾ ਕਰਦੇ ਇੱਕ ਮੈਂ ਤਾਂ ਕਹਿੰਦਾ ਕਹਿੰਦਾ ਲੁਧਿਆਣੇ ਨੂੰ ਪੰਜਾਬ ਨੂੰ ਇਤਨਾ ਲੀਡਰਾਂ ਦੀ ਬਹੁਤ ਲੋੜ ਹੈ ਉਹਨਾਂ ਦੇ ਜਾਣ ਨਾਲ ਸਾਨੂੰ ਤਾਂ ਪਰਸਨਲੀ ਘਾਟਾ ਪਿਆ ਪਿਆ ਪੰਜਾਬ ਨੂੰ ਘਾਟਾ ਸਰ ਲੋਕ ਉਹਨਾਂ ਤੇ ਭਰੋਸਾ ਕਰਦੇ ਸੀ ਉਹ ਇਹ ਦੁਨੀਆ ਤੋਂ ਚਲ ਗਏ ਪਰ ਹਜੇ ਤੱਕ ਵੀ ਭਰੋਸਾ ਹੋ ਰਿਹਾ ਕਿ ਹਜੇ ਵੀ ਅੱਧੀ ਲੱਗ ਰਿਹਾ ਕਿ ਅਪਨੂੰ ਉਹਨੀ ਰੂਹ ਕਿੱਥੇ ਜਾਂਦੀ ਹੈ ਜੀ ਇਹ ਤਾਂ ਉਹਦੇ ਜਿਹੜੇ ਕੰਮ ਤਾਂ ਬੋਲਦੇ ਰਹਿਣਗੇ ਸਾਰਾ ਹਲਕਾ ਉਹਨਾਂ ਨੇ ਬੜੇ ਸ਼ੌਂਗ ਨਾਲ ਮੈਨੂੰ ਦਿਖਾਉਣਾ ਸਭ ਤੋਂ ਸੋਹਣਾ ਹਲਕਾ ਬਣਾਤਾ ਜੀ ਉਹ ਮੈਨੂੰ ਲੋਹਪੁਰ ਉਰਤਿਓ ਤੁਸੀਂ ਛੱਡ ਕੇ ਗਏ ਤੇ ਕਹਿੰਦੇ ਮੈਂ ਦਿੱਲੀ ਜਾ ਜਾ ਕੇ ਇਹ ਕੰਮ ਪੂਰਾ ਕਰਵਾਇਆ ਆਪ ਜਾ ਕੇ ਮਿੰਤਾ ਘਟੇ ਆ ਬਸਨਾਂ ਬਹੁਤ ਕਮਿਟਿਡ ਸੀ ਉਹ ਹਲਕੀ ਵੀ ਸੀ ਬਹੁਤ